ਸਿੱਧੂ ਮੂਸੇਵਾਲਾ ਦੇ ਪਿਤਾ ਨੇ ਫੇਸਬੁੱਕ ਤੇ ਪੋਸਟ ਪਾ ਕੇ ਇੱਕ ਨਵੀਂ ਅਪਡੇਟ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਪਰਿਵਾਰ ਪ੍ਰਤੀ ਜੋ ਫਿਕਰਮੰਦ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਦੂਜੀ ਗੱਲ ਉਹਨਾਂ ਨੇ ਕਹੀ ਹੈ ਕਿ ਜੋ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਮਾੜੀ ਮੋਟੀ ਸ਼ਰਮ ਕਰਨ। ਜੋ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਤੋਂ ਬਚੋ, ਉਹਨਾਂ ਤੇ ਯਕੀਨ ਨਾ ਕਰੋ। ਜਦੋਂ ਕੋਈ ਅਪਡੇਟ ਹੋਊਗੀ ਜਾਂ ਕੋਈ ਖਬਰ ਹੋਊਗੀ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ ਕਿਹਾ ਹੈ ਕਿ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਨਗੇ। ਝੂਠੀਆਂ ਅਫਵਾਹਾਂ ਤੋਂ ਬਚੋ। ਜੋ ਝੂਠੀਆਂ ਖਬਰਾਂ ਲਾ ਰਹੇ ਨੇ ਜਾਂ ਗੱਲ ਗੱਲ ਤੇ ਗਲਤ ਲੋਕਾਂ ਨੂੰ ਦੱਸ ਰਹੇ ਨੇ ਬੱਚਿਆਂ ਬਾਰੇ ਕਿ ਦੋ ਕੁੜੀਆਂ ਹੋਈਆਂ, ਦੋ ਮੁੰਡਿਆਂ, ਉਹਨਾਂ ਤੋਂ ਬਚੋ, ਝੂਠੀਆਂ ਅਫਵਾਹਾਂ ਤੋਂ ਬਚੋ। ਅਗਰ ਕੋਈ ਅਪਡੇਟ ਹੋਈ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਹਜੇ ਵੀ ਸ਼ਰਮ ਮੰਨੋ ਜੋ ਝੂਠੀਆਂ ਖਬਰਾਂ ਫੈਲਾ ਰਹੇ ਨੇ।